ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਚੱਲਦੇ।
ਆਪਣੇ ਕੋਲ ਸਾਰੀਆਂ ਮੈਡੀਸਿਨ ਅਵੇਲੇਬਲ ਨੇ, ਫਲੂ ਵਗੈਰਾ ਦੀਆਂ, ਬੁਖਾਰ ਦੀਆਂ, ਐਂਟੀਬਾਇਓਟਿਕ ਵਗੈਰਾ ਦੇ ਕੇ ਤੇ ਉਹਨਾਂ ਦੀ ਆਪਾਂ ਇਲਾਜ ਕਰ। ਤਕਰੀਬਨ ਜਨਰਲ ਸਾਰੇ ਟੈਸਟ ਹੈਗੇ ਨੇ ਜਿਸ ਚੀਜ਼ ਦੀ ਲੋੜ ਪੈਂਦੀ ਹੈ। ਡੇਂਗੂ ਵਗੈਰਾ ਦਾ ਵੀ ਹੈਗਾ ਆਪਣੇ ਕੋਲ, C B C, L F T, R F T, serology ਹੈਗੀ। ਜਿੱਦਾਂ ਪ੍ਰੈਗਨੈਂਟ ਲੇਡੀਜ਼ ਲਈ ਆਪਾਂ ਨੂੰ ਟੈਸਟਾਂ ਦੀ ਲੋੜ ਪੈਂਦੀ ਹੈ, ਉਹਦੇ ਲਈ H I V, H C V ਵਗੈਰਾ ਸਾਰੇ ਹਰ ਤਰ੍ਹਾਂ ਦੇ ਟੈਸਟ ਉਪਲਬਧ। ਤੇ ਉਹ ਪੰਜ ਟੀਕੇ ਲੱਗਦੇ ਨੇ ਕਿਸੇ ਦੇ ਕੁੱਤਾ ਕੱਟਿਆ ਹੋਵੇ। ਤਕਰੀਬਨ ਬਾਹਰ ਮੈਨੂੰ ਲੱਗਦਾ ਸਾਢੇ ਤਿੰਨ ਚਾਰ ਸੌ ਦਾ ਟੀਕਾ ਇੱਕ ਪੈਂਦਾ ਹੈ ਤੇ ਉਹਦਾ ਬਹੁਤ ਲੋਕਾਂ ਨੂੰ ਲਾਭ ਮਿਲ ਰਿਹਾ ਹੈ, ਕਿਉਂਕਿ ਜਿਹੜਾ ਆਉਂਦਾ ਹੈ ਹੁਣ ਸਾਡੇ ਕੋਲ ਅਵੇਲੇਬਲ ਨੇ ਇੱਥੇ ਤੇ ਅਸੀਂ ਉਹਨੂੰ ਲਗਾਈਦੇ ਆ ਤੇ ਉਹ ਬੜਾ ਵਧੀਆ ਘਰ ਬੈਠਾ ਆਪਣਾ ਕਹਿ ਲਓ ਕਰ- ਆਪਣਾ ਇਲਾਜ ਕਰਵਾਉਂਦਾ। ਉਸ ਚੀਜ਼ ਦਾ ਕਾਫੀ ਬੈਨੀਫਿਟ ਹੋਇਆ ਲੋਕਾਂ ਨੂੰ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਨਹੀਂ ਸਰ, ਸਾਈਕਲ 'ਤੇ ਫਿਰਨਾ ਫਿਰ ਸਰ, ਸਾਈਕਲ ਆ, ਹੋਰ ਤਾਂ ਕੋਈ ਚੀਜ਼ ਹੈ ਨਹੀਂ। ਮੈਂ ਤਾਂ ਪਹਿਲਾਂ ਵੀ ਜਦੋਂ ਇਲੈਕਸ਼ਨ ਲੜੀ ਆ, ਉਦੋਂ ਮੈਂ ਇਕੱਲੀ, ਛੋਟਾ ਜਿਹਾ ਮੇਰਾ ਬੇਟਾ ਪੰਦਰਾਂ ਕੁ ਸਾਲ ਦਾ, ਅਸੀਂ ਦੋ ਜਣੇ ਉਰੇ ਬੂਥ 'ਤੇ ਵੀ ਮੁੰਡਾ ਬੈਠਾ ਸੀ ਮੇਰਾ, ਨਹੀਂ ਹੋਰਾਂ ਦੇ ਬੂਥਾਂ 'ਤੇ ਪੰਜਾਹ ਪੰਜਾਹ ਸੱਠ ਸੱਠ ਬੰਦੇ ਬੈਠੇ ਤੇ ਮੈਂ ਇਕੱਲੀ ਲੜ ਫਿਰਦਾ ਸੀ ਪਿੰਡ 'ਚ, ਇਕੱਲੀ ਨੇ ਮਿਹਨਤ ਕਰੀ ਆ। ਸੋ ਪਹਿਲੀ ਵਾਰੀ ਹੋਇਆ ਮੈਨੂੰ ਮਾਣ ਮਹਿਸੂਸ ਹੁੰਦਾ, ਮੈਂ ਆਪਣੀ ਮਿਹਨਤ ਦੇ ਪੰਜ ਰੁਪਏ ਨਹੀਂ ਲਾਏ, ਬਿਨਾਂ ਪੈਸੇ ਤੋਂ, ਬਿਨਾਂ ਨਸ਼ੇ ਤੋਂ। ਲੋਕਾਂ ਨੇ ਕਕਰਾਲੇ ਪਿੰਡ ਦੇ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪ ਚੱਲ ਕੇ ਵੋਟਾਂ ਪਾਈਆਂ ਨੇ। ਸੋ ਇਹਨਾਂ ਦਾ, ਕਕਰਾਲੇ ਪਿੰਡ ਦਾ, ਮੇਰੇ ਭੈਣ ਭਰਾਵਾਂ ਦਾ ਮੈਂ ਕਦੇ ਵੀ ਦੇਣ ਨਹੀਂ ਦੇ ਸਕਦਾ। ਮੇਰੇ ਸਮੇਤ ਸੱਤ ਤੇ ਜੀ ਅਸੀਂ।
ਅੱਛਾ।
ਸੱਤਵਾਂ ਮੈਂ ਤੇ ਜੀ।
ਅੱਛਾ।
ਪਰ ਮੇਰੀ ਸੋਚ ਇਹ ਆ ਵੀ ਮੈਂ ਆਪਣੇ ਪੰਜ ਸਾਲਾਂ ਦੇ ਵਿੱਚ ਮੈਂ ਆਪਣੇ ਪਿੰਡ ਨੂੰ ਬਦਲ ਦੂੰਗਾ।
ਲੋਕਾਂ ਨਾਲ ਕੀ ਵਾਅਦੇ ਕਰੇ ਸੀ ਉਦੋਂ, ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਸੀ, ਵੋਟਾਂ ਮੰਗਦੇ ਸੀ, ਕੀ ਸੀਗੇ ਲੋਕਾਂ ਦੀ ਸਮੱਸਿਆ ਕੀ ਸੀ?
ਸੋ ਸੋ ਪਹਿਲਾ ਵਾਰ ਤਾਂ ਮੇਰੀ ਇਹੀ ਤੀ ਵੀ ਮੇਰੀ ਸੋਚ ਆ ਵੀ ਸਾਡੀ ਸਾਡੀ ਸਾਡੇ ਪਿੰਡ ਦਾ ਹੋਸਪਿਟਲ, ਮੇਰੇ ਪਿੰਡ ਦਾ ਸਕੂਲ ਅਸੀਂ ਇੱਕ ਨੰਬਰ 'ਤੇ ਕਰ ਦੇਣਾ, ਟੋਪ 'ਤੇ ਲੈ ਕੇ ਆਉਣਾ ਗਾ। ਸੋ ਮੇਰੇ ਪਿੰਡ ਨੂੰ ਸਕੂਲ ਨੂੰ ਰਸਤਾ ਜਾਂਦਾ ਸੀ, ਮੈਂ ਆਪਣੇ ਪੇਜ 'ਤੇ ਵੀਡੀਓ ਵੀ ਪਾਈ ਵੀ ਆ ਵੀ ਜਿਹੜਾ ਸਭ ਤੋਂ ਵੱਡਾ ਮੰਦਰ ਸਾਡਾ ਇਹ ਹੈਗਾ, ਜਿੱਥੇ ਸਾਡੇ ਬੱਚੇ ਨੇ ਪੜ੍ਹਨਾ, ਉਹਨਾਂ ਦਾ ਭਵਿੱਖ ਬਣਨਾ। ਜੇ ਅਸੀਂ ਇਹ ਰਸਤਾ ਨਾ ਚੇਂਜ ਕਰ ਸਕੇ ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਸੋ ਅਸੀਂ ਉਹ ਵਾਅਦਾ ਪੂਰਾ ਕਰਿਆ ਜੀ।
ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵਿਕਾਸ ਕਾਰਜਾਂ ਦੇ ਕੰਮ ਕੀਤੇ ਨੇ?
ਸੋ ਇੱਥੇ ਸਾਡੇ ਚੌਂਕ 'ਤੇ ਜੀ, ਉਹ ਉੱਧਰ ਤੁਹਾਡਾ ਸਕੂਲ ਆ ਜੀ, ਉੱਧਰ ਵੀ ਜਦ ਬੱਚੇ ਜਾਂਦੇ ਤੇ ਮੀਂਹ ਪੈਂਦਾ ਸੀ ਉਹਨਾਂ ਦੇ ਪੈਰ ਲਿਬੜਦੇ ਤੇ। ਸੋ ਕਾਫੀ ਵੱਡਾ ਚੌਂਕ ਤੀ, ਉੱਧਰ ਮੰਡੀ ਨੂੰ ਸੜਕ ਜਾਂਦੀ ਜੀ, ਉਹ ਅਸੀਂ ਪੱਕਾ ਕਰਿਆ, ਮੰਡੀ ਲਈ ਸੜਕ ਪੱਕੀ ਕਰੀ ਜੀ। ਸੋ ਅੱਗੇ ਪਰਮਾਤਮਾ ਬਾਬਾ ਨਾਨਕ ਕਿਰਪਾ ਕਰੂਗਾ। ਸੋ ਅਸੀਂ ਐਂਬੂਲੈਂਸ ਵੀ ਲਿਆਉਣੀ ਸਾਡੇ ਪਿੰਡ ਵਾਸਤੇ। ਸੋ ਅਤੇ ਪੰਚਾਇਤ ਦਾ ਖਰਚਾ ਹੋਊਗਾ ਜੀ, ਜਿਹੜਾ ਮਰਜ਼ੀ ਲੈ ਜੇ। ਪੈਂਡਿੰਗਾਂ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕਾਰਾ ਕਰਾਤਾ, ਇੱਥੋਂ ਸਿੱਖਿਆ ਮਿਲਦੀ ਹੈਗੀ। ਜੇ ਦਸ ਦੇ ਵਿੱਚ ਇੱਕ ਇੱਕ 'ਤੇ ਵੀ ਅਸਰ ਹੋ ਗਿਆ, ਅਸੀਂ ਸਮਝ ਲਾਂਗੇ ਅਸੀਂ ਕਾਮਯਾਬ ਹੋ ਗਏ, ਇੱਕ ਦੀ ਵੀ ਜ਼ਿੰਦਗੀ ਬਦਲ ਗਈ। ਆਹ ਲਵੇ ਸਾਡਾ ਪਾਰਕ ਆ ਗਿਆ, ਅਸੀਂ ਤਿਆਰ ਕਰਨਾ ਜੀ, ਗਰਾਊਂਡ ਆ ਗਿਆ। ਤੁਸੀਂ ਸ਼ਾਮ ਨੂੰ ਆ ਕੇ ਦੇਖਿਓ, ਉਰੇ ਤੀਹ ਚਾਲੀ ਬੱਚੇ ਡੇਲੀ ਖੇਡਣ ਆਉਂਦੇ ਨੇ ਜੀ। ਸੋ ਅਸੀਂ ਇੱਕ ਵੱਡਾ ਜਿੰਮ ਲਿਆਉਣਾ ਗਾ। ਜਦੋਂ ਜਿੰਮ ਵੱਲ ਜਾਣਗੇ, ਜੇ ਗੇਮਾਂ ਵੱਲ ਜਾਣਗੇ, ਤਾਂ ਅਸੀਂ ਨਸ਼ਿਆਂ ਤੋਂ ਬੱਚੇ ਦੂਰ ਕਰਨੇ ਨੇ ਬਸ। ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਨਸ਼ਿਆਂ ਵੱਲ ਤੁਰ ਪਈ, ਅਸੀਂ ਉਹਨਾਂ ਨੂੰ ਉੱਧਰੋਂ ਮੋੜ ਕੇ ਗੇਮਾਂ ਵੱਲ ਲੈ ਕੇ ਆਉਣਾ ਗਾ। ਇਮਾਨਦਾਰੀ ਨਾਲ ਕੰਮ ਕਰੋ ਜੀ। ਸੋ sarpanch ਆਪਾਂ ਨੂੰ ਪਿੰਡ ਚੁਣਦਾ ਗਾ, ਆਪਾਂ ਕੋਈ ਰੱਬ ਨਹੀਂ ਬਣ ਜਾਂਦੇ, ਪੰਜ ਸਾਲਾਂ ਬਾਅਦ ਕੋਈ ਹੋਰ ਆ ਜਾਊਗਾ। ਸੋ ਮੈਂ ਤਾਂ ਇਹੀ ਕਹਿਣਾ ਵੀ ਆਪਦੇ ਪਿੰਡ ਦਾ ਪੂਰਾ ਵਿਕਾਸ ਕਰੋ, ਜਿੰਨਾ ਵੀ ਹੁੰਦਾ ਓਨਾ ਵਿਕਾਸ ਕਰੋ।
ਪਹਿਲੇ ਦਿਨ ਕਿਵੇਂ ਲੱਗਿਆ sarpanch ਚੁਣੇ, ਜਦੋਂ ਪਿੰਡ ਪਿੰਡ ਦੇ ਵਿੱਚ ਨਿਕਲੇ, ਲੋਕਾਂ ਕਿਵੇਂ ਮਿਲਦੇ ਸੀਗੇ ਲੋਕ?
ਵਿੱਚ
ਸਰ ਇੱਕ ਮਹੀਨਾ ਤਾਂ ਮੈਨੂੰ ਮੈਂ ਆਪ ਹੀ ਉਲਝਿਆ ਰਿਹਾ ਗਾ, ਮੈਨੂੰ ਵਿਸ਼ਵਾਸ ਹੀ ਨਹੀਂ ਸੀ ਮੈਂ sarpanch ਬਣ ਗਿਆ। ਯਾਨੀ ਕਿ ਮੈਂ ਮੇਰੇ ਪਿੰਡ ਦਾ ਦੇਣ ਨਹੀਂ ਦੇ ਸਕਦਾ ਜੀ। ਮੈਨੂੰ ਇੰਨੀਆਂ ਵੋਟਾਂ ਪਈਆਂ ਉਹਨੇ, ਜਿਵੇਂ ਵਧੀਆ ਮੀਂਹ ਪੈਂਦਾ ਤਾ ਸਾਉਣ 'ਚ ਨਾ, ਮੈਨੂੰ ਐਂ ਵੋਟਾਂ ਪਈਆਂ ਜੀ। ਮੈਂ ਉਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦਾ, ਜਿੰਨਾ ਵੀ ਹੋ ਸਕਿਆ ਮੈਂ ਨਿਯਮ ਹੋ ਕੇ ਆਪਦੇ ਪਿੰਡ ਲਈ ਕੰਮ ਕਰੂੰਗਾ।
ਸੋਚਿਆ ਸੀ ਇੱਦਾਂ ਕਿ sarpanch ਚੁਣਿਆ ਜਾਊਂਗਾ, ਪਿੰਡ ਦਾ ਵਿਕਾਸ ਕਰਾਂਗਾ?
ਇੱਕ ਗਰੀਬ ਪਰਿਵਾਰ ਤੋਂ ਉੱਠ ਕੇ।
ਹੂੰ।
ਨਹੀਂ, ਪਹਿਲਾਂ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਜੀ। ਮੈਂ ਬਹੁਤ ਟਾਈਮ ਤੋਂ ਪਾਰਟੀ ਨਾਲ ਚੱਲ ਰਿਹਾ ਜੀ। ਮਾਨ ਸਾਹਿਬ ਐਮ ਐਲ ਏ ਸਾਡੇ Gurdeep Singh Dev Mann M L A Nabha, ਉਹਨਾਂ ਨਾਲ ਮੈਂ ਰਿਹਾ ਗਾ, ਉਹਨਾਂ ਨਾਲ ਕੰਮ ਵੀ ਕੀਤਾ ਗਾ। ਸੋ ਸਿੱਖਿਆ ਉਹਨਾਂ ਤੋਂ, ਸਾਡੇ ਵੱਡੇ ਨੇ ਉਹ, ਮੇਰੇ ਭਰਾ ਨੇ ਵੱਡੇ, ਸੋ ਵੀ ਵਧੀਆ ਕੰਮ ਕਰ ਰਹੇ ਨੇ। ਸਾਨੂੰ ਗਰਾਂਟ ਵੀ ਭੇਜੀ ਉਹਨਾਂ ਨੇ ਤੀਹ ਚੌਵੀ ਲੱਖ ਰੁਪਈਆ ਗਰਾਊਂਡ ਵਾਸਤੇ। ਪੰਜਾਬ ਸਰਦਾ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਪਿੰਡ ਦਾ ਬਹੁਤ ਜ਼ਿਆਦਾ ਵਧੀਆ ਸੁਧਾਰ ਕਰ ਰਹੇ ਹਾਂ ਜੀ ਅਤੇ ਪਿੰਡ ਦੇ ਸਾਥ ਨਾਲ ਹੀ ਹੈ ਜੀ। ਇਹ ਜਿਹੜਾ ਰਸਤਾ ਜੀ ਸਕੂਲ ਨੂੰ ਜਾ ਰਿਹਾ ਆਪਣੇ ਫਾਟਕਾਂ ਤੋਂ ਲੈ ਕੇ, ਅਤੇ ਇਹ ਬਹੁਤ ਗੰਦਾ ਸੀਗਾ ਰਸਤਾ ਜੀ। ਅਸੀਂ ਵੀ ਇੱਥੇ ਪੜ੍ਹ ਕੇ ਗਏ ਹਾਂ ਜੀ, ਜਿਵੇਂ ਟੀਚਰ ਸਾਹਿਬਾਨ ਸੀਗੇ, ਸਾਨੂੰ ਕਈ ਵਾਰ ਕਹਿੰਦੇ ਸੀ ਤੁਹਾਡੇ ਪਿੰਡ ਇੰਨਾ ਯਾਰ ਵੀ ਐਡਾ ਵੱਡਾ ਪਿੰਡ ਆ, ਬਹੁਤ ਜ਼ਿਆਦਾ ਰੈਵਨਿਊ ਆ, ਵੀ ਕਿਉਂ ਨਹੀਂ ਸਾਫ਼ ਕਰਾਉਂਦੇ ਗੇ। ਸਾਨੂੰ ਸ਼ਰਮ ਆਉਂਦੀ ਪੜ੍ਹਨ ਲੱਗੇ, ਲੇਕਿਨ ਅਸੀਂ ਸੋਚਿਆ ਸੀ ਮਨ 'ਚ ਵੀ ਕਦੇ ਟਾਈਮ ਮੌਕਾ ਮਿਲੇ ਅਸੀਂ ਸੇਵਾ 'ਚ ਆਈਏ ਪਿੰਡ ਦੀ ਜੀ, ਵੀ ਅਸੀਂ ਇਹ ਕੰਮ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਜੀ ਅਸੀਂ ਇਹ ਮਤਾ ਜ਼ਰੂਰ ਪਾਇਆ ਸੀਗਾ ਸਾਡੇ sarpanch ਸਾਹਿਬ ਦੇ ਸਹਿਯੋਗ ਅਤੇ ਪੂਰੇ ਪੰਚਾਇਤ ਦੇ ਸਹਿਯੋਗ ਦੇ ਨਾਲ ਅਤੇ ਸਭ ਨਾਲੋਂ ਪਹਿਲਾਂ ਅਸੀਂ ਇਹ ਪਿੰਡ ਆਪਣਾ ਰਸਤਾ ਸਾਫ਼ ਕਰਾਇਆ ਜੀ। ਅਤੇ ਇਹਦੇ ਨਾਲ ਹੀ ਇੱਕ ਮਾੜਖਾਨੇ ਨੂੰ ਰਸਤਾ ਜਾਂਦਾ ਜੀ, ਇਹ ਵੀ ਬਹੁਤ ਗੰਦਾ ਸੀਗਾ ਜੀ। ਲੋਕ ਇੱਥੇ ਆ ਕੇ ਮਤਲਬ ਸਵੇਰੇ ਸਵੇਰੇ ਆ ਕੇ ਜੰਗਲ ਪਾਣੀ ਆਉਂਦੇ ਸੀਗੇ ਅਤੇ ਉਹ ਕਾਫੀ ਬੁਰਾ ਲੱਗਦਾ ਸੀਗਾ। ਜਿਵੇਂ ਕਿਸੇ ਦੀ ਡੈਥ ਹੋ ਗਈ ਅਤੇ ਰਿਸ਼ਤੇਦਾਰ ਬਾਹਰੋਂ ਆਉਂਦੇ ਸੀਗੇ, ਉਹ ਆਉਂਦੇ ਸਾਡੇ ਪਿੰਡ ਨੂੰ ਆਪ ਨੂੰ ਸ਼ਰਮ ਆਉਂਦੀ ਸੀਗੀ, ਬਾਹਰੋਂ ਬੰਦੇ ਆ, ਰਿਸ਼ਤੇਦਾਰ ਆ ਰਹੇ ਨੇ, ਸਾਨੂੰ ਕੀ ਕਹਿਣਗੇ। ਅਤੇ ਆਪਣੇ ਨੂੰ ਬਹੁਤ ਬੁਰਾ ਲੱਗਦਾ ਜੀ। ਇਹ ਅਸੀਂ ਆਪ ਸਾਰਿਆਂ ਨੇ ਬੈਠ ਕੇ ਜੀ ਇਹ ਮਤਾ ਪਾਇਆ ਅਤੇ ਇਹ ਸਾਫ਼ ਸਫਾਈ ਕਰਾਈ ਜੀ। ਹੁਣ ਸਾਨੂੰ ਵੀ ਚੰਗਾ ਲੱਗਦਾ ਜੀ, ਰਿਸ਼ਤੇਦਾਰ ਆਉਂਦੇ ਨੇ, ਭੈਣ ਭਾਈ ਆਉਂਦੇ ਨੇ, ਬੱਚੇ ਸਕੂਲ ਜਾਂਦੇ ਨੇ, ਟੀਚਰ ਵੀ ਸਾਹਿਬਾਨ ਸਾਰੇ ਕਹਿੰਦੇ ਨੇ ਵੀ ਬਹੁਤ ਹੀ ਸੋਹਣਾ ਕੰਮ ਕੀਤਾ। ਸਾਨੂੰ ਆਪ ਨੂੰ ਵੀ ਖੁਸ਼ੀ ਹੁੰਦੀ ਹੈ ਜੀ। ਇਹ ਸਾਰਾ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜੀ। ਕਿਉਂਕਿ ਅੱਗੇ ਜਿਵੇਂ ਬਰਾਤ ਚੜ੍ਹਦੀ ਸੀਗੀ ਤਾਂ ਸਾਹਮਣੇ ਮੂਵੀ ਦੇ ਵਿੱਚ ਜੀ ਉਹ ਆਉਂਦੀ ਸੀਗੀ, ਰੂੜੀਆਂ ਆਉਂਦੀ ਸੀਗੀਆਂ, ਪਾਥੀਆਂ ਵਗੈਰਾ ਆਉਂਦੀ ਸੀਗੀਆਂ, ਉਹ ਦੇਖਣ ਵਾਲੇ ਨੂੰ ਵੀ ਚੰਗਾ ਨਹੀਂ ਲੱਗਦਾ ਸੀਗਾ। ਅੱਗੇ ਰਿਸ਼ਤੇਦਾਰ ਦੇਖਦੀ ਮੂਵੀ ਤਾਂ ਵਧੀਆ ਲੱਗਦਾ ਸੀ ਵੀ ਯਾਰ ਆਹ ਪਿੰਡ ਐਡਾ ਵੱਡਾ ਪਿੰਡ ਆ, ਵਧੀਆ ਨਾਮੀ ਪਿੰਡ ਆ ਜੀ। ਸਾਡੇ ਪਿੰਡ ਦੇ ਜੋਗਿੰਦਰ ਪਹਿਲਵਾਨ ਜੀ ਵੀ ਹੋਏ ਨੇ ਸਵਰਗੀਏ ਸਵਰਗੀ ਪਵਿੱਤਰ ਪਹਿਲਵਾਨ ਜੀ ਵੀ ਕਾਫੀ ਨਾਮੀ ਪ ਪਿੰਡ ਆ ਜੀ ਆਪਣਾ। ਅਤੇ ਉਹ ਪਿੰਡ ਇਹ ਚੀਜ਼ਾਂ ਕਰਕੇ ਕਾਫੀ ਪਿੱਛੇ ਸੀਗਾ, ਲੇਕਿਨ ਅਸੀਂ ਉਹ ਸੋਚ ਦੇ ਮੁਤਾਬਕ ਅਸੀਂ ਵਧੀਆ ਸੋਚਿਆ ਜੀ, ਸਾਡੇ sarpanch ਸਾਹਿਬ ਨੇ ਸੋ ਵਧੀਆ ਸੋਚਿਆ ਜੀ ਅਤੇ ਉਹ ਸਾਫ਼ ਸਫਾਈ ਅਸੀਂ ਵਧੀਆ ਕੀਤੀ ਜੀ। ਅਤੇ ਅੱਜ ਤੁਸੀਂ ਜਾ ਕੇ ਦੇਖਿਓ, ਉੱਥੇ ਜਾ ਕੇ ਕਿੰਨਾ ਵਧੀਆ ਲੱਗਦਾ, ਉੱਥੇ ਬਾਬੇ ਬੈਠੇ ਨੇ, ਆਮ ਬੱਚੇ ਖੇਡਦੇ ਨੇ ਅਤੇ ਵਧੀਆ ਲੱਗਦਾ ਜੀ ਆਪਣੇ ਆਪ ਨੂੰ। ਅਤੇ ਇਹ sarpanch ਸਾਹਿਬ ਸਾਡੇ ਗਰੀਬ ਘਰ ਤੋਂ ਨੇ ਜੀ, ਅਤੇ ਇਹਨਾਂ ਨੂੰ ਪਤਾ ਹੀ ਗਰੀਬੀ ਕੀ ਚੀਜ਼ ਹੁੰਦੀ ਆ, ਗਰੀਬੀ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ, ਕੀ ਦੁੱਖ ਤਕਲੀਫ ਹੁੰਦੇ ਨੇ, ਉਹ ਚੀਜ਼ ਉਹਨਾਂ ਨੇ ਹੰਢਾਈ ਹੋਈ ਹੈ, ਮਹਿਸੂਸ ਕੀਤੀ ਹੋਈ ਆ। ਤਾਂ ਹੁਣ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਤਾਂ ਇਹੀ ਗਰੀਬ ਬੰਦੇ ਸਮਝ ਸਕਦਾ ਜੀ। ਜਿਹੜਾ ਬੰਦਾ ਆਮ ਖਾਣ ਪੀਣ ਦਾ ਵਧੀਆ ਬੰਦਾ ਅਮੀਰ ਆ, ਉਹ ਨਹੀਂ ਸਮਝ ਸਕਦਾ ਗਰੀਬ ਦੀ ਪ੍ਰੋਬਲਮ। ਅਤੇ ਇਹਨਾਂ ਨੇ ਉਹ ਹੁਣ ਗਰੀਬੀ ਨੂੰ ਪਿੰਡ ਨੇ ਸਹਿਯੋਗ ਨਾਲ ਜਿੱਤੇ ਨੇ, ਜਿਤਾਇਆ ਇਹਨਾਂ ਨੂੰ ਬਹੁਤ ਵਧੀਆ ਉਹਦੇ ਨਾਲ ਹੀ। ਅਤੇ ਇਹਨਾਂ ਨੇ ਗਰੀਬਾਂ ਵਾਸਤੇ ਬਹੁਤ ਸੋਹਣਾ ਕੀਤਾ। ਅਤੇ ਮੈਂ ਹੁਣ ਇੱਕ ਦਿਨ ਦੇਖ ਰਿਹਾ ਸੀਗਾ ਜੀ, ਕੋਈ ਕੰਮ ਸੀ, ਇਹਨਾਂ ਨੂੰ ਫੋਨ ਕੀਤਾ sarpanch ਸਾਹਿਬ ਨੂੰ, ਮੈਂ sarpanch ਸਾਹਿਬ ਕਿੱਥੇ ਹੋ ਤੁਸੀਂ, ਮੈਂ ਗੱਲ ਕਰਨੀ ਸੀ, ਕੰਮ ਸੀ ਕੋਈ। ਕਹਿੰਦੇ ਜੀ ਮੈਂ ਨਾ ਤੁਹਾਨੂੰ ਦੇਖ ਰਿਹਾ ਜਿਹੜੇ ਗੱਠਾਂ ਚੱਕ ਰਹੇ ਨੇ ਪਿੰਡ 'ਚ ਆਪਣੇ ਖੇਤਾਂ ਦੇ ਵਿੱਚ, ਕਹਿੰਦਾ ਮੈਂ ਗੱਠਾਂ ਚੱਕਣ ਆਇਆ ਹੋਇਆ ਯਾਰ। ਮੈਂ ਤੁਸੀਂ ਕਿਵੇਂ? ਕਹਿੰਦਾ ਮੈਂ ਦਿਹਾੜੀ 'ਤੇ ਆਇਆ ਹੋਇਆ। ਹੁਣ ਦੇਖੋ ਅੱਜ sarpanch ਦੇ ਹੋਣ ਦੇ ਬਾਵਜੂਦ ਵੀ ਇਹ ਬੰਦਾ ਦਿਹਾੜੀ ਕਰ ਰਿਹਾ ਜੀ, ਆਪਦਾ ਪਰਿਵਾਰ ਦਿਹਾੜੀ ਕਰਕੇ ਹੀ ਪਾ ਰਿਹਾ ਜੀ। ਅਤੇ ਇਹਦੇ ਉੱਪਰ ਦੀ ਚੰਗੀ ਗੱਲ ਕੀ ਹੋ ਸਕਦੀ ਜੀ ਪਿੰਡ ਵਾਸਤੇ, ਮੈਨੂੰ ਨਹੀਂ ਲੱਗਦਾ ਜੀ ਕੋਈ। ਇਹਦੇ ਕੋਲ ਨਾ ਤਾਂ ਕੋਈ ਗੱਡੀ ਆ ਨਾ ਕੋਈ ਕਾਰ ਆ ਜੀ, ਵੀ ਬਹਿ ਕੇ ਤੁਰ ਕੇ ਜਾਂਦੇ ਨੇ ਜਾਂ ਸਾਈਕਲ 'ਤੇ ਜਾਂਦੇ ਨੇ ਜੀ। ਅਤੇ ਇਸ ਕਰਕੇ ਹਰੇਕ ਬੰਦੇ ਨੂੰ ਮਿਲ ਕੇ, ਹਰੇਕ ਬੱਚੇ ਨੂੰ ਸਕੂਲ ਦੇ ਵਿੱਚ ਵੀ ਗੇੜਾ ਮਾਰਦੇ ਨੇ, ਧਾਰਮਿਕ ਸਥਾਨਾਂ 'ਤੇ ਵੀ ਜਾਂਦੇ ਨੇ, ਕਿਸੇ ਗਰੀਬ ਦੇ ਪਰਿਵਾਰ ਦੇ ਵਿੱਚ ਵੀ ਜਾਂਦੇ ਨੇ, ਸਭ ਦੀ ਪ੍ਰੋਬਲਮ ਸੁਣਦੇ ਨੇ ਜੀ ਇਹ। ਅਤੇ ਇਸ ਲਈ ਸਭ ਦੇ ਚਹੇਤੇ ਨੇ ਜੀ sarpanch ਸਾਹਿਬ।
ਜਦੋਂ ਦੀ ਸਾਡੀ ਪੰਚਾਇਤ ਬਣੀ ਹੈ ਜੀ, ਸਾਡੇ ਵਿਕਾਸ ਦੇ ਬਹੁਤ ਜ਼ਿਆਦਾ ਕੰਮ ਹੋਏ ਨੇ ਜੀ। ਸਾਡੇ ਜਿਵੇਂ ਸਕੂਲ ਨੂੰ ਰਸਤਾ ਸੀਗਾ, ਇਸ ਰਸਤਾ ਬਹੁਤ ਜ਼ਿਆਦਾ ਖਰਾਬ ਸੀਗਾ ਜੀ। ਅਸੀਂ ਵੀ ਇੱਥੇ ਪੜ੍ਹਿਆਂਗੇ, ਸਾਡੇ ਜਦੋਂ ਉੱਥੋਂ ਜਾਂਦੇ ਸਕੂਲ ਨੂੰ ਪੈਰ ਲਿਬੜ ਜਾਂਦੇ ਸੀਗੇ। ਸਾਡੀ ਪਹਿਲਾਂ ਸੋਚ ਤੀ ਵੀ ਜਦੋਂ ਸਾਡੀ ਪੰਚਾਇਤ ਆ ਗਈ, ਸਭ ਤੋਂ ਪਹਿਲਾਂ ਇਸ ਨੇ ਇਹੀ ਕੰਮ ਦਾ ਮਤਾ ਪਾਇਆ, ਅਸੀਂ ਸਕੂਲ ਦਾ ਰਸਤਾ ਸਾਫ਼ ਕਰਿਆ ਅਤੇ ਨਾਲ ਮੜ੍ਹਖਾਨਾ ਸੀਗਾ ਜੀ। ਮੜ੍ਹਖਾਨੇ ਨੂੰ ਜਦੋਂ ਤੁਹਾਡੇ ਸਾਡੇ ਰਿਸ਼ਤੇਦਾਰ ਆਉਂਦੇ, ਕਿਸੇ ਡੈਥ ਹੋ ਜਾਂਦੀ ਸੀ, ਬਹੁਤ ਜ਼ਿਆਦਾ ਫੀਲ ਹੁੰਦਾ ਸੀ ਸਾਨੂੰ, ਕਿਉਂਕਿ ਬਹੁਤ ਜ਼ਿਆਦਾ ਬੰ- ਗੰਦਾ ਰਸਤਾ ਸੀਗਾ। ਜ- ਇਹ ਸੋਚ ਕੇ ਸਭ ਇਹ ਮੜ੍ਹਖਾਨੇ ਦਾ ਰਸਤਾ ਬਹੁਤ ਵਧੀਆ ਬਣ ਗਿਆ ਜੀ ਅਤੇ ਸਕੂਲ ਵਾਲਾ ਅਤੇ ਬਾਕੀ ਸਾਡਾ ਚੌਂਕ ਸੀਗਾ ਜੀ ਇੱਥੇ ਨਿੰਮ ਪਾਸੇ, ਉੱਥੇ ਬਹੁਤ ਜ਼ਿਆਦਾ ਰੂੜੀਆਂ ਸੀਗੇ, ਬਹੁਤ ਜ਼ਿਆਦਾ ਗੰਦਗੀ। ਉੱਥੇ ਸਾਡੇ ਬਾਬੇ ਸੱਤੀ ਪੀਰਾਂ ਨੂੰ ਰਸਤਾ ਜਾਂਦਾ, ਉਹ ਬਹੁਤ ਜ਼ਿਆਦਾ ਖਰਾਬ ਸੀਗਾ ਜੀ। ਉਹ ਸਾਰਾ ਰਸਤਾ ਅਸੀਂ ਨੇ ਐਨ ਲੋਕਟ ਲਾ ਕੇ ਬਿਲਕੁਲ ਵਧੀਆ ਬਣਾ ਤਾ ਜੀ।
ਬੱਚੇ ਪੜ੍ਹਦੇ ਤੁਹਾਡੇ ਇੱਥੇ ਸਕੂਲ 'ਚ?
ਹਾਂਜੀ ਹਾਂਜੀ।
ਪਹਿਲਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਤੇ ਜਦੋਂ ਤੁਸੀਂ ਲੰਘਦੇ ਸੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਹਿਲਾਂ ਜੀ ਇੱਥੇ ਬਹੁਤ ਜ਼ਿਆਦਾ ਗੰਦ ਪਿਆ ਹੁੰਦਾ ਸੀ, ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਤੇ ਹੁਣ ਬਹੁਤ ਵਧੀਆ ਸਫਾਈ ਹੋ ਰਹੀ ਹੈ ਜੀ।
ਹੂੰ।
ਬਹੁਤ ਵਧੀਆ ਪੰਚਾਇਤ ਆ ਜੀ, ਬਹੁਤ ਵਧੀਆ ਕੰਮ ਹੋ ਰਿਹਾ।
ਕਿੰਨੇ ਸਾਲਾਂ ਤੋਂ ਇੱਥੇ ਗੰਦਗੀ ਸੀ ਜਿਹੜੀ ਹੁਣ ਸਾਫ਼ ਸਫਾਈ ਕੀਤੀ ਹੈ ਜੀ?
ਬਹੁਤ ਚਿਰ ਹੋ ਗਿਆ ਜੀ, ਗੰਦਗੀ ਤਾਂ ਕਦੇ ਚੱਕੀ ਓ ਨਹੀਂ ਤੀ ਗਈ।
ਹੂੰ।
ਇਹਦੇ ਕਰਕੇ ਆ ਹੁਣ ਬੜੀ ਵਧੀਆ ਪੰਚਾਇਤ ਬਣੀ ਆ ਜੀ, ਬਹੁਤ ਵਧੀਆ ਸਫਾਈ ਆ, ਬੂਟੇ ਲਾਏ ਹੋਏ ਤੇ ਬਹੁਤ ਵਧੀਆ ਕੰਮ ਹੋ ਰਿਹਾ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਇਹ ਕੰਮ ਜਿਹੜਾ ਪਹਿਲਾਂ ਹੋਇਆ ਨਹੀਂ ਗਾ?
ਪਹਿਲਾਂ ਜੀ ਬੱਚੇ ਬਹੁਤ ਚਿਰਾਂ ਦੇ ਪੜ੍ਹਦੇ ਤੇ ਕਦੇ ਵੀ ਨਹੀਂ ਤੀ ਦੇਖਿਆ ਵੀ ਆਹ ਇੰਨੀ ਸਫਾਈ ਆ ਆਪਣੇ ਵਿਹੜੇ ਪਿੰਡ 'ਚ, ਵੀ ਹੁਣ ਬਹੁਤ ਵਧੀਆ ਸਫਾਈ।
ਅ, ਜਿਹੜੇ sarpanch ਵਧੀਆ, ਪੰਚਾਇਤ ਵਧੀਆ ਉਪਰਾਲਾ ਕਰ।
ਹਾਂਜੀ ਹਾਂਜੀ, ਸਾਰੀ ਪੰਚਾਇਤ ਵਧੀਆ ਜੀ, ਪਿੰਡ ਦੇ ਆਪਣੇ ਸਾਰੇ ਭੈਣ ਭਾਈ ਨੇ, ਸਾਰੇ ਬਹੁਤ ਵਧੀਆ ਨੇ।
ਇਸ ਤੋਂ ਇਲਾਵਾ ਹੋਰ ਪਿੰਡ 'ਚ ਕੀ ਕੁਛ ਕੀਤਾ sarpanch ਨੇ?
ਲਵੇ ਲਾਉਣੇ ਜੀ ਬਹੁਤ ਵਧੀਆ ਕੰਮ ਹੋ ਰਹੇ ਨੇ ਸਾਰੇ ਕਿਤੇ, ਜਾਣੀ ਸਾਡੇ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਿਹਾ ਜੀ। ਆਲਾ ਦੁਆਲਾ ਜਿਵੇਂ ਸ਼ਮਸ਼ਾਨ ਘਾਟ ਹੋ ਗਏ, ਉੱਧਰ ਆ ਲਾਇ ਲਾਇਬ੍ਰੇਰੀ ਹੋ ਗਈ, ਸਾਰੇ ਜੀ ਬਹੁਤ ਵਧੀਆ ਕੰਮ ਹੋ ਰਹੇ।
ਅ, ਬੱਚੇ ਵੀ ਖੁਸ਼ ਨੇ ਜੀ? ਪਹਿਲਾਂ ਲ- ਲੰਘਣ ਨੂੰ ਜਗ੍ਹਾ ਨਹੀਂ ਸੀ।
ਹਾਂਜੀ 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 ਹਾਂਜੀ, ਬੱਚੇ ਵੀ ਖੁਸ਼ ਨੇ ਜੀ, ਐਨ ਜਾਂਦੇ ਨੇ ਵਧੀਆ ਟੌਰ ਨਾਲ।
ਹੂੰ।
ਪਹਿਲਾਂ ਜੀ ਬੱਚੇ ਬਹੁਤ ਤੰਗ ਹੋ ਕੇ ਜਾਂਦੇ ਤੇ, ਸਾਈਕਲ ਵੀ ਖਰਾਬ ਹੋ ਜਾਂਦੇ ਤੇ ਜੀ ਬੱਚਿਆਂ ਦੇ।
ਮੀਂਹ ਕਣੀ 'ਚ ਤਾਂ ਫਿਰ ਕਾਫੀ ਦਿੱਕਤ ਆਉਂਦੀ ਹੋਊਗੀ।
ਹਾਂਜੀ ਹਾਂਜੀ, ਬਹੁਤ ਪਾਣੀ ਖੜ੍ਹਦਾ ਹੁੰਦਾ ਸੀ ਜੀ, ਪਾਣੀ ਦੇ ਵਿੱਚ ਦੀ ਬੱਚੇ ਬਹੁਤ ਮੁਸ਼ਕਲ ਨਾਲ ਲੰਘਦੇ ਤੇ ਜੀ।
ਪਹਿਲਾਂ ਸਮੱਸਿਆ ਜੀ ਜ਼ਿਆਦਾ ਸਾਨੂੰ ਸੀਵਰੇਜ ਦੀ ਤੀ, ਸਾਡਾ ਘਰ ਦਾ ਪਾਣੀ ਸਾ- ਨਿਕਲਦਾ ਨਹੀਂ ਤੀ, ਬਹੁਤ ਦਿੱਕਤ ਤੀ। ਅਤੇ ਜਦੋਂ ਪਹਿਲਾਂ ਪ੍ਰਬੰਧਕ ਲੱਗਿਆ ਸੀ, ਉਦੋਂ ਵੀ ਬੇਨਤੀ ਕੀਤੀ ਹੈ ਵੀ ਸਾਡੇ ਪਾਣੀ ਦੀ ਨਿਕਾਸੀ ਕੀਤੀ ਜਾਵੇ। ਉਦੋਂ ਲੋਕੇਟ ਤਾਂ ਲੱਗ ਗਈ, ਪਰ ਸਾਡਾ ਸੀਵਰੇਜ ਦੀ ਸਮੱਸਿਆ ਫਿਰ ਉੱਥੇ ਦੀ ਉੱਥੇ ਰਹਿ ਗਈ। ਪਰ ਹੁਣ ਜਦੋਂ ਨਵੀਂ ਪੰਚਾਇਤ ਬਣੀ, ਅਸੀਂ ਦੁਬਾਰਾ ਇਹਨਾਂ ਨੂੰ ਦਰਖਾਸਤ ਦਿੱਤੀ, ਬੇਨਤੀ ਕੀਤੀ ਵੀ ਸਾਡੇ ਪਾਣੀ ਦੀ ਬਹੁਤ ਬੜੀ ਸਮੱਸਿਆ ਹੈ ਜਿਹਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅਤੇ ਨਵੀਂ ਪੰਚਾਇਤ ਨੇ ਇਹ ਉਪਰਾਲਾ ਕਰਦੇ ਹੋਏ ਦੇਖੋ ਸੀਵਰੇਜ ਪਵਾਇਆ, ਤੁਹਾਡੇ ਸਾਹਮਣੇ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਨਾਲ ਆਹ ਰਸਤਾ ਵੀ ਪੱਕਾ ਕਰਕੇ ਦਿੱਤਾ। ਇਸ ਰਸਤੇ 'ਤੇ ਕੱਚਾ ਪਹਾਉਣ ਕਰਕੇ ਬਹੁਤ ਵੱਡੀ ਦਿੱਕਤ ਆ ਰਹੀ ਸੀ।
ਹੂੰ ਹੂੰ। ਅ, ਕਾਫੀ ਵਧੀਆ ਕੰਮ ਹੋਏ ਨੇ ਪਿੰਡ।
ਹਾਂ, ਮੈਂ ਪੰਚਾਇਤ ਦੇ ਬਹੁਤ ਸੋਹਣੇ ਕੰਮ ਹੋ ਰਹੇ ਨੇ। ਜਿਸ ਦਿਨ ਤੋਂ ਪੰਚਾਇਤ ਆਈ ਹੈ, ਪਿੰਡ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ।
ਬਹੁਤ ਮਾੜੇ ਹਾਲਾਤ ਤੇ ਜੀ ਇਹ ਰਸਤੇ ਦੇ ਤਾਂ, ਨੀਵਾਂ ਤੀ, ਪਾਣੀ ਖੜ੍ਹ ਜਾਂਦਾ ਤੀ। ਇੱਧਰ ਕਦੋਂ ਬਹੁਤ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ ਜਾਣ ਨੂੰ, ਅਤੇ ਇਹਨਾਂ ਦੇ ਆਉਣ ਨਾਲ ਬਹੁਤ ਵਧੀਆ ਬਣਿਆ ਇਹ, ਲੋਕਟ ਲੱਗ ਗਈ ਅਤੇ ਆਸ ਵਧੀਆ ਸਲੋਗਨ ਲਿਖੇ ਗਏ ਨੇ। ਅਤੇ ਇਹ ਰਸਤਾ ਇੱਧਰ ਸਾਡੇ ਸ਼ਮਸ਼ਾਨ ਘਾਟ ਨੂੰ ਜਾਂਦਾ, ਇੱਥੇ ਬਹੁਤ ਪ੍ਰੋਬਲਮ ਆਉਂਦੀ ਤੇ ਪਹਿਲਾਂ ਸਾਨੂੰ ਜੇ ਕੋਈ ਡੈਥ ਹੋ ਜਾਂਦੀ ਸੀ, ਟਰੈਕਟਰ ਲੈ ਕੇ ਆਉਣਾ ਪੈਂਦਾ ਸਫਾਈ ਵਾਸਤੇ, ਕਰਾਹ ਨਾਲ ਰਸਤਾ ਸਾਫ਼ ਕਰਦੇ, ਉੱਥੇ ਅੰਦਰੋਂ ਸਾਫ਼ ਕਰਦੇ। ਹੁਣ ਇਹਨਾਂ ਨੇ ਐਨ ਵਧੀਆ ਬਣਾਇਆ। ਬਾਕੀ ਆਪਣੇ ਆ ਚੌਂਕ ਦੇ ਵਿੱਚ ਰੂੜੀਆਂ ਪਾਥੀਆਂ ਦੀਆਂ, ਪੂਰਾ ਦੇਖ ਲਓ ਵੀ ਪੂਰਾ ਕ੍ਰਿਕਟ ਦੇ ਗਰਾਊਂਡ ਜਿੱਡਾ ਚੌਂਕ ਇਹਨਾਂ ਨੇ ਐਨ ਪੂਰਾ ਵਧੀਆ ਬਣਾਤਾ।
ਹੂੰ। ਹੂੰ।
ਅਤੇ ਉਹ ਬਾਕੀ ਸਾਡਾ ਬੱਸ ਸਟੈਂਡ ਬਹੁਤ ਵਧੀਆ ਬਣ ਗਿਆ। ਪਿੰਡ 'ਚ ਵਧੀਆ ਸਫਾਈ ਹੋ ਰਹੀ ਆ, ਸਾਰੇ ਕੰਮ ਵਧੀਆ ਕਰੇ ਨੇ, ਕੋਈ ਮਾੜਾ ਕੰਮ ਨਹੀਂ ਕਰਿਆ। ਆਪ ਵੀ ਇਹ ਜਾਂ ਕਦੋਂ ਜੇ ਕਦੇ ਕੰਮ ਕਰਦੇ ਨੇ ਤੇ ਪੰਚਾਇਤ ਘਰ 'ਚ ਬੈਠੇ ਆਪ ਹੀ ਝਾੜੂ ਚੱਕ ਕੇ ਸਾਫ਼ ਕਰਨ ਲੱਗ ਜਾਂਦੇ ਨੇ, ਨਹੀਂ ਅਗਲਾ ਅਹੁਦੇ 'ਤੇ ਵਗ ਜਾਂਦਾ, ਕਿਹੜਾ ਕਰਦਾ ਵੀ ਐਨ ਪੂਰਾ ਕੰਮ ਕਰਦੇ ਨੇ ਇਹ।
ਹੂੰ। ਹੂੰ।
ਤੁਸੀਂ ਇਸ- ਇਹਨੂੰ sarpanch ਨੂੰ ਚੁਣ ਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਅਸੀਂ ਤਾਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ, ਵੀ ਬਹੁਤ ਵਧੀਆ ਕੰਮ ਹੋ ਰਹੇ ਨੇ।
ਹੂੰ।
ਤੇ
ਹਾਲਾਤ ਤਾਂ ਤੂੰ ਐਂ ਲਾ ਲਓ ਵੀ ਅਸੀਂ ਉੱਨੀ ਸੌ ਬਿਆਸੀ 'ਚ ਉਰੇ ਪੜ੍ਹ ਕੇ ਗਿਆ, ਦੇਖ ਲਓ ਪੈਂਤੀ ਚਾਲੀ ਸਾਲ ਹੋ ਗਏ, ਖਰਾਬ ਹੀ ਤੀ ਕੰਮ ਸਾਰਾ, ਲਾਈਨ ਲਾਈਨ ਜਾ ਕੇ ਪੜ੍ਹਨ ਜਾਂਦੇ ਤੇ।
ਅੱਛਾ। ਅੱਛਾ। ਅੱਛਾ, ਇੱਧਰ ਬ- ਰਸਤਾ ਗਾ।
ਰਸਤਾ ਹੈ ਹੀ ਨਹੀਂ ਸੀ ਪਹਿਲਾਂ ਤਾਂ, ਫਿਰ ਰਸਤਾ ਬਣਿਆ, ਫਿਰ ਸੜਕ ਬਣ ਗਈ, ਹੌਲੀ ਹੌਲੀ ਸੁਧਾਰ ਹੁੰਦਾ ਹੁੰਦਾ ਹੁਣ ਵਧੀਆ ਹੋ ਗਿਆ।
ਹੂੰ। ਹੂੰ।
ਮੈਂ ਸ਼੍ਰੀਮਤੀ ਸਨੇਹਲਤਾ, ਇਕਨੋਮਿਕਸ ਲੈਕਚਰਰ, ਦੋ ਹਜ਼ਾਰ ਦਸ ਤੋਂ ਇਸ ਸਕੂਲ ਦੇ ਵਿੱਚ ਸੇਵਾ ਨਿਭਾ ਰਹੀ ਹਾਂ ਜੀ। ਸਕੂਲ ਦੇ ਵਿੱਚ ਸਟਾਰਟਿੰਗ 'ਚ ਮੈਂ ਕਿਉਂਕਿ ਗਰਲਸ ਸਕੂਲ nabha ਤੋਂ ਆਈ ਸੀ, ਚੌਦਾਂ ਸਾਲ ਦੀ ਮੇਰੀ ਜੋਬ ਲੋਕਲ ਸੀ, ਤਾਂ ਇੱਕਦਮ ਆ ਕੇ ਬੜਾ ਧੱਕਾ ਜਿਹਾ ਲੱਗਿਆ ਸੀ, ਕਿਉਂਕਿ ਜਦੋਂ ਵੀ ਗੇਟ ਐਂਟਰ ਕੀਤਾ ਪੂਰੀ ਕੱਚੀ ਸੜਕ ਸੀ, ਟੋਏ ਸੀ। ਅਸੀਂ ਆਟੋ 'ਤੇ ਆਉਣਾ ਅਤੇ ਟੋਏ ਦੇ ਵਿੱਚ ਤਾਂ ਇੱਕ ਦੋ ਵਾਰ ਤਾਂ ਇਸ ਲ ਤਰ੍ਹਾਂ ਲੱਗਦਾ ਸੀ ਵੀ ਇਹ ਪ੍ਰਮੋਸ਼ਨ ਨਹੀਂ ਹੋਈ, ਡਿਮੋਸ਼ਨ ਹੋਈ ਹੈ। ਪਰ ਜਦੋਂ ਤੋਂ ਆਪਣੇ ਮਾਨਯੋਗ sarpanch ਸਾਹਿਬ ਆਏ, ਆਪ ਸਰਕਾਰ ਆਈ, ਤਾਂ ਜਿਸ ਤਰ੍ਹਾਂ ਮਤਲਬ ਜਦੋਂ ਸਰਕਾਰ ਗੌਰਮੈਂਟ ਆਪਣੇ ਮਤਲਬ ਪਾਵਰ 'ਚ ਆਈ ਸੀ, ਉਸੇ ਟਾਈਮ ਹੀ ਸਰਕਾਰ ਨੇ ਸਪੈਸ਼ਲੀ ਇਹ ਕਿਹਾ ਸੀ ਕਿ ਸਕੂਲਾਂ ਦੀ ਅਸੀਂ ਨੁਹਾਰ ਬਦਲ ਦੇਣੀ ਹੈ, ਪਿੰਡਾਂ ਦੀ ਨੁਹਾਰ ਬਦਲ ਦੇਣੀ ਹੈ। ਤਾਂ ਉਹ ਜਿਹੜਾ ਚਮਤਕਾਰ ਹੈ ਅਸੀਂ ਇਸ ਟਾਈਮ ਦੇ ਵਿੱਚ ਦੇਖਿਆ। sarpanch ਸਾਹਿਬ ਸਾਡੇ ਕੋਲ ਸਕੂਲ ਦੇ ਵਿੱਚ ਆਏ, ਸਾਡੇ ਨਾਲ ਪ੍ਰੋਮਿਸ ਕਰਕੇ ਗਏ ਸੀ, ਕਹਿੰਦੇ ਸੀ ਜੀ ਪਿੰਡ 'ਚ ਕੋਈ ਕੰਮ ਹੋਵੇ ਜਾਂ ਨਾ ਹੋਵੇ, ਤੁਹਾਡਾ ਰਸਤਾ, ਤੁਹਾਡਾ ਸ਼ੈੱਡ, ਇੱਕ ਦੋ ਕੰਮ ਇਹਨਾਂ ਨੂੰ ਹੋਰ ਕਿਹਾ ਸੀਗਾ, ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਤਾਂ ਅਸੀਂ ਮਾਨਯੋਗ sarpanch ਸਾਹਿਬ ਦੇ, ਪੂਰੀ ਪੰਚਾਇਤ ਦੇ, ਸਾਡੇ ਚੇਅਰਮੈਨ ਸਾਹਿਬ ਖੜ੍ਹੇ ਆ, ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਕੂਲ ਦਾ ਬਿਲਕੁਲ ਦਿੱਖ ਬਦਲਤੀ। ਜਦੋਂ ਆਪਾਂ ਕੋਈ ਵੀ ਘਰ ਵੀ ਆਉਂਦੇ ਹਾਂ, ਆਪਾਂ ਗੇਟ ਐਂਟਰੀ ਕਰਦੇ ਹਾਂ, ਤਾਂ ਬੱਚੇ ਆਉਂਦੇ ਆ, ਕਈ ਵਾਰ ਇੱਧਰ ਚਿੱਕੜ ਪਿਆ, ਉੱਧਰ ਚਿੱਕੜ ਪਿਆ, ਤਾਂ ਆਉਂਦੇ ਹੀ ਸਾਰੀ ਯੂਨੀਫਾਰਮ ਬੱਚਿਆਂ ਦੀ ਪਹਿਲਾਂ ਤਾਂ ਖਰਾਬ ਹੁੰਦੀ ਸੀ, ਫਿਰ ਸਕੂਲ ਦੇ ਵਿੱਚ ਆ ਕੇ ਹੈ ਨਾ ਕੋਈ ਬਾਹਰੋਂ ਟੀਮ ਆਉਂਦੀ ਸੀਗੀ, ਇੱਕਦਮ ਸਾਨੂੰ ਐਂ ਲੱਗਦਾ ਸੀ ਵੀ ਉਹਨਾਂ ਦੀ ਐਂਟਰੀ 'ਤੇ ਜਦੋਂ ਰਸਤਾ ਹੀ ਕਲੀਅਰ ਨਹੀਂ ਤਾਂ ਅੰਦਰਲੀ ਸ਼ੋਅ ਕੀ ਕਰੇਗੀ। ਤਾਂ ਹੁਣ ਜਦੋਂ ਮਤਲਬ ਸਾਡਾ ਗੇਟ 'ਤੇ ਐਂਟਰੀ ਹੁੰਦੀ ਹੈ ਤਾਂ ਸਾਨੂੰ ਖੁਦ ਵੀ ਪ੍ਰਾਊਡ ਫੀਲ ਹੁੰਦਾ ਵੀ ਸ਼ਹਿਰੀ ਸਕੂਲਾਂ ਦੀ ਤਰ੍ਹਾਂ ਦੋਨੋਂ ਸਾਈਡ 'ਤੇ ਦੀਵਾਰ ਹੋ ਗਈ, ਸਲੋ ਪੇਂਟ ਦਾ ਕੰਮ ਹੋਇਆ, ਸਲੋਗਨ ਲਿਖੇ ਗਏ। ਮਤਲਬ ਜਦੋਂ ਤੋਂ ਇੱਕ ਆਪਾਂ ਇੱਕ ਟੀਚਰ ਪੜ੍ਹਾ ਰਿਹਾ, ਪਰ ਜਦੋਂ ਪ੍ਰੈਕਟੀਕਲੀ ਬੱਚੇ ਉੱਥੋਂ ਲੰਘਦੇ ਵੜਦੇ, ਉਹਨਾਂ ਦੇ ਪੇਰੈਂਟਸ ਉਹ ਸਮਾਜਿਕ ਕੁਰੀਤੀਆਂ ਬਾਰੇ ਜਾਂ ਮਤਲਬ ਜੋ ਵੀ ਚੀਜ਼ਾਂ ਉਹਨਾਂ ਮੋਟੋਜ਼ ਲਿਖੇ ਹੋਏ ਹੈ, ਜਦੋਂ ਆਪਾਂ ਡੇਲੀ ਲੰਘਦੇ ਵੜਦੇ ਪੜ੍ਹਦੇ ਹਾਂ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਸਰ ਕਰ ਜਾਂਦੀਆਂ। ਤਾਂ ਉਹ ਇਹਨਾਂ ਲਈ ਬਹੁਤ ਵੱਡਾ ਮਤਲਬ ਇੱਕ ਤਰ੍ਹਾਂ ਦਾ ਉਪਰਾਲਾ ਰਿਹਾ। ਅਸੀਂ ਬੜੇ ਧੰਨਵਾਦੀ ਹਾਂ।
ਮੇਰਾ ਨਾਮ ਦੀਪਾਲੀ ਹੈ, ਮੈਂ ਪਲੱਸ ਟੂ ਜਮਾਤ ਦੀ ਵਿਦਿਆਰਥਣ ਹਾਂ। ਅਤੇ ਪਹਿਲਾਂ ਸਾਡੇ ਸਕੂਲ ਦੇ ਬਾਹਰ ਜਿਹੜੀ ਸੜਕ ਸੀ, ਪਹਿਲਾਂ ਕੱਚੀ ਸੜਕ ਸੀ ਅਤੇ ਆਲੇ ਦੁਆਲੇ ਮਤਲਬ ਲੋਕਾਂ ਦੀਆਂ ਰੂੜੀਆਂ ਲੱਗੀਆਂ ਹੋਈਆਂ ਸੀ, ਇੱਕ ਅੰਦਰ ਬਾਹਰ ਆਉਂਦੇ ਜਾਂਦੇ ਸੀ ਅਤੇ ਬਰਸਾਤ ਦੇ ਸਮੇਂ ਬਰਸਾਤ ਦੇ ਸਮੇਂ ਪਾਣੀ ਭਰ ਜਾਂਦਾ ਸੀ। ਜਿਹੜਾ ਸਾਡਾ ਛੱਪੜ ਲ ਲਵੇ ਜੀ, ਉਹਨਾਂ ਦਾ ਗੰਦਾ ਪਾਣੀ ਸਾਡੇ ਸਕੂਲ ਦੇ ਅੰਦਰ ਆ ਜਾਂਦਾ, ਜਿਸ ਕਾਰਨ ਵਿਦਿਆਰਥੀਆਂ ਨੂੰ ਆਉਣ ਜਾਣ ਵਿੱਚ ਦਿੱਕਤ ਆਉਂਦੀ ਸੀ। ਸ਼ੂ ਗਿੱਲੇ ਹੋ ਜਾਂਦੇ ਸੀ, ਜਰਾਬਾਂ ਗਿੱਲੇ ਹੋ ਜਾਂਦੇ ਸੀ। ਸਾਡੇ ਪਿੰਡ ਦੇ sarpanch ਸਾਹਿਬ ਜੀ ਨੇ ਸੜਕ ਪੱਕੀ ਕਰਵਾਈ, ਆਲੇ ਦੁਆਲੇ ਕੰਧਾਂ ਕਰਵਾਈ, ਜਿਸ ਨਾਲ ਵਿ ਜਿਸ ਨਾਲ ਵਿਦਿਆਰਥੀਆਂ ਨੂੰ ਆਉਣ ਜਾਣ ਵਿੱਚ ਕਾਫੀ ਮਦਦ ਮਿਲੀ।
ਕੌਰ ਹੈ ਅਤੇ ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ ਅਤੇ ਮੈਂ ਸਰਕਾਰੀ ਸਕੂਲ ਕਕਰਾਲੇ ਵਿੱਚ ਪੜ੍ਹਦੀ ਹਾਂ। ਪਹਿਲਾਂ ਸਾਡੇ sarpanch ਸਾਹਿਬ ਦਾ ਗੁ ਅਸੀਂ ਸ਼ੁਕਰਗੁਜ਼ਾਰ ਹਾਂ।
ਪਹਿਲਾਂ ਕਿੰਨੀ ਕੁ ਮੁਸ਼ਕਿਲ ਆਉਂਦੀ ਸੀ ਜਦੋਂ ਆਹ ਸੜਕ ਖਰਾਬ ਸੀ?
ਜਦੋਂ ਅਸੀਂ ਜਦੋਂ ਅਸੀਂ ਸਕੂਲ ਆਉਂਦੇ ਸੀ ਤਾਂ ਪਾਣੀ ਜੋ ਸੀ ਉਹ ਸੜਕਾਂ 'ਤੇ ਭਰ ਜਾਂਦਾ ਸੀ ਅਤੇ ਸਾਡੇ ਲੰਘਣ ਵਿੱਚ ਬਹੁਤ ਦਿੱਕਤ ਹੁੰਦੀ ਸੀ, ਪਰ ਹੁਣ ਅਸੀਂ ਹੁਣ ਸੜਕ ਪੱਕੀ ਹੋ ਗਈ ਹੈ ਅਤੇ ਅਤੇ ਬਹੁਤ ਸਾਫ਼ ਸੁਥਰੀ ਹੈ।
ਜਿਹੜੇ ਸਲੋਗਨ ਲਿਖੇ ਗਏ ਨੇ, ਉਸ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਆ?
ਅਸੀਂ ਜਦੋਂ ਵੀ ਸਕੂਲ ਤੋਂ ਬਾਹਰ ਜਾਂਦੇ ਹਾਂ ਤਾਂ ਅਸੀਂ ਪੜ੍ਹਦੇ ਹਾਂ ਤਾਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ ਕਿ ਸਾਨੂੰ ਉਹਨਾਂ ਗੱਲਾਂ 'ਤੇ ਵੀ ਅਮਲ ਕਰਨਾ ਚਾਹੀਦਾ ਹੈ।